ਹਾਂ।
ਸਾਵੇਂ
ਪਹਿਲਾਂ ਬੱਕਰੀਆਂ ਬਾਰੇ ਬੋਲਦੇ ਫਿਰ।
ਸਾਵੇਂ ਬੰਦੇ ਨੇ ਬਾਈ ਆਪਣੇ ਸਾਰੇ।
ਹਾਂ।
ਮਾਲ ਵਧੀਆ ਆਉਂਦਾ, ਛਾਂ ਦਾ ਪੂਰਾ ਪ੍ਰਬੰਧ ਆ, ਲੰਗਰ ਪਾਣੀ ਦਾ, ਰੋਟੀ ਪਾਣੀ ਦਾ, ਚਾਹ ਪਾਣੀ ਦਾ। ਮੇਰੇ ਵੀਰ ਬਣ ਕੇ ਨੇੜਿਓ ਦੂਰੋਂ ਵਪਾਰੀ ਲੈਣ ਵਾਲੇ ਵੀ ਆਉਣ ਤੇ ਵੇਚਣ ਵਾਲੇ ਵੀ ਆਉਣ। ਇਹ ਬਾਈ ਦਾ ਲੱਗਿਆ ਵੀਰੇ।
ਤੁਹਾਡਾ ਕੋਈ ਸੌਦਾ ਆਪਦਾ ਹੋਇਆ ਜੀ?
ਹਾਂ, ਸੌਦਾ ਹੋਇਆ ਵੀਰੇ।
ਸੌਦੇ ਵੇਚੇ ਦੋ?
ਹਾਂ, ਵੇਚੀ।
ਠੀਕ ਆ, ਆਪਾਂ ਹੀ ਵੇਚੇ ਹੋਣੇ ਫਿਰ। ਤੇ ਇੱਕ ਨਾ ਚੌਦਾਂ ਤਰੀਕ ਦਾ ਮੇਲਾ ਹੈ, ਉਹਦੇ ਬਾਰੇ ਬੋਲੋ।
ਚੌਦਾਂ ਤਰੀਕ ਦਾ ਮੇਲਾ।
ਨਮਾਇਸ਼ ਲਵਾ ਰਹੇ
ਚੌਦਾਂ ਜੁਲਾਈ।
ਹਾਂ।
ਚੌਦਾਂ ਚੌਦਾਂ ਜੁਲਾਈ।
ਬਾਈ ਨਮੈਸ਼ ਤੇ ਵੱਧ ਤੋਂ ਵੱਧ ਪਹੁੰਚੋ ਬਾਈ।
ਚੌਦਾਂ ਜੁਲਾਈ।
ਹਾਂ।
ਖੀਰੇ ਦੰਦ।
ਖੀਰੇ ਖੀਰੇ ਦੋ ਦੰਦ,
ਚਾਰ
ਛੇ, ਛੇ, ਅੱਠ।
ਛੇ ਦੰਦ, ਚਾਰ ਦੰਦ, ਅੱਠ ਦੰਦ ਤੱਕ।
ਅੱਠ। ਐਂ ਪੱਠਾ ਹੈ।
ਹਾਂ।
ਐਸੇ ਰੋਟੀ ਪੱਠਾ ਹੈ।
ਪੱਠਾਂ ਦਾ ਵੀ, ਬੱਕਰੀਆਂ ਦਾ ਵੀ।
ਬੱਕਰੀਆਂ ਦਾ ਵੀ।
ਤੇ ਭੇ
ਖੀਰੇ ਦੋ ਦੰਦ, ਛੇ ਦੰਦ,
ਸਨੱਖ ਪੁਣੇ ਦਾ।
ਹਾਂ।
ਚਾਰ ਦੰਦ, ਸਨੱਖ ਬਣੇ ਦਾ।
ਠੀਕ ਹੈ ਜੀ।
ਤੇ ਅੱਠ ਦੰਦ।
ਨਾਮ ਨੂਮ ਕਿਵੇਂ ਨੇ?
ਨਾਮ ਨੂੰ
ਨਾ ਪਹਿਲਾ ਨਾਮ ਹੈ ਜੀ ਕੂਲਰ ਦੇਵਾਂਗੇ
ਕੂਲਰ।
ਠੀਕ ਹੈ ਜੀ।
ਸਾਰਿਆਂ ਨੂੰ। ਦੂਜਾ ਨਾਮ ਪੱਖਾ ਜੀ, ਤੀਜਾ ਨਾਮ ਪ੍ਰੈਸ ਹੈ, ਤੀਜਾ ਨਾਮ ਪ੍ਰੈਸ ਹੈ ਜੀ।
ਪੱਖਾ, ਪੱਖਾ। ਹਾਂ। ਹਾਂਜੀ।
ਫਸਟ, ਸੈਕੰਡ, ਥਰਡ ਤਿੰਨਾਂ ਨੂੰ ਨਾਮ।
ਤੇ ਭੇਡਾਂ ਦੀ ਵੀ ਬੋਲਦੇ ਮੈਂ।
ਤੇ ਭੇਡਾਂ ਦੀ ਨਮਾਇਸ਼ ਆ ਵੀ ਕਿਹਦੇ ਕੋਲ ਚੰਗੀਆਂ ਭੇਡਾਂ ਹੋਣਗੀਆਂ ਉਹ ਆਪਦੀਆਂ ਲੈ ਕੇ ਆਵੇ ਤੇ ਉਹ ਮੇਲੇ 'ਚ ਨਹੀਂ ਸੜਕ ਪਣੇ 'ਚ ਉਹਨਾਂ ਨੂੰ ਸਵਾਗਤ ਕੀਤਾ ਜਾਊ ਉਹਨਾਂ ਦਾ ਸਮਾਨ।
ਹਾਂਜੀ, ਦੱਸੋ ਕਿੱਡੀ ਗੱਲ ਹੈ, ਚਾਰ ਤਾਂ ਗੱਲ ਹੈ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਧੰਨ ਬਾਬਾ ਮਾਲੋ ਰਾਮ ਜੀ, ਧੰਨ ਬਾਬਾ ਕਰਮਦਾਸ ਜੀ। ਬਾਈ ਜੀ, ਆਪਾਂ ਮੇਲਾ ਕਰਵਾ ਰਹੇ ਹਾਂ ਬੱਕਰੀਆਂ ਦਾ ਚੌਦਾਂ ਤਰੀਕ ਨੂੰ, ਦਿਨ ਸੋਮਵਾਰ। ਕੀ ਚ ਖੀਰੇ ਬੱਚੇ, ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ ਨਮਾਇਸ਼ ਲੱਗਦੀ ਹੈ ਬੱਚਿਆਂ ਦੀ, ਲੈ ਕੇ ਪਹੁੰਚਿਓ। ਅਸੀਂ ਇਸੇ ਤਰ੍ਹਾਂ ਹੀ ਪੱਠਾ ਹੈ। ਖੀਰੀਆਂ ਦੋ ਦੰਦ, ਚਾਰ ਦੰਦ, ਛੇ ਦੰਦ, ਅੱਠ ਦੰਦ, ਸੁਨੱਖੀਆਂ।
ਸੁਨੱਖੀਆਂ।
ਤੇ ਭੇਡਾਂ ਦੀ ਜਿਹੜੀ ਨਮਾਇਸ਼ ਹੈ ਉਹ ਦਿੱਤੀ ਜਾਊਗੀ, ਨਾਮ ਚੰਗਾ ਪਸ਼ੂ ਕੱਢਿਆ ਜਾਊ ਭੇਡ ਚੋਂ, ਸਨਮਾਨਿਤ ਕੀਤਾ ਜਾਊ ਉਹ ਬੰਦੇ ਨੂੰ ਵੀ ਨਮਾਇਸ਼ ਹੈ ਨਹੀਂ ਉਹਦੀ, ਚੰਗਾ ਪਸ਼ੂ ਆ। ਹਾਂ, ਇੱਕ ਭੇਡ ਕੱਢਣੀ ਹੈ ਨਾ, ਤਿੰਨ ਕੱਢਾਂਗੇ, ਤਿੰਨ। ਹਾਂ ਜੀ, ਹਾਂ। ਤੇ ਸਾਰਿਆਂ ਨੂੰ ਵੀਰ- ਵੀਰਾਂ ਨੂੰ ਬੇਨਤੀ ਹੈ, ਸਹਿਯੋਗ ਦਿਓ, ਮੰਡੀ 'ਚ ਪਹੁੰਚੋ, ਆਪਦਾ ਪਸ਼ੂ ਜਾਨਵਰ ਚੰਗਾ ਲੈ ਕੇ ਆਓ ਤੇ ਸੱਚਾਈ ਦਾ ਕੰਮ ਹੋਊਗਾ। ਐ ਨਹੀਂ ਵੀ ਕਿਸੇ ਦਾ ਤਕੜੇ ਦਾ ਕੱਢਤਾ, ਇਹ ਕੰਮ ਨਹੀਂ ਹੋਊਗਾ। ਮੈਂ ਪਹਿਲਾਂ ਮਾੜੇ ਨੂੰ ਸਪੋਰਟ ਹੈ, ਤਕੜੇ ਨੂੰ ਕੋਈ ਸਪੋਰਟ ਨਹੀਂ ਮਿਲੀ। ਆਪਾਂ ਤਾਂ ਸੱਚ ਤੇ ਖੜੇ ਆ, ਸੱਚਾ ਫੈਸਲਾ ਹੋਊਗਾ। ਕਿਹੜੇ ਬੰਦੇ ਮੈਂ ਕਰੇ ਆ ਫੈਸਲੇ ਵਾਸਤੇ, ਬਹੁਤ ਵਧੀਆ ਸਿਆਣੇ ਸਮਝਦਾਰ ਬੰਦੇ ਆ, ਉਹਨਾਂ ਦਾ ਨਾਮ ਮੈਂ ਗੁਪਤ ਰੱਖੂੰਗਾ ਵੀ ਉਹ ਮੌਕੇ ਤੇ ਹੀ ਪਤਾ ਲੱਗੇ ਵੀ ਆਹ ਬੰਦੇ ਆ ਗਏ। ਤੇ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਪਹੁੰਚਿਓ ਹੱਥ ਬੰਨ੍ਹ ਕੇ।
ਬੱਕਰੀਆਂ ਆਪਦੀਆਂ ਤਿਆਰ ਕਰ ਲਓ।
ਬੱਕਰੀਆਂ ਉਹਦੀਆਂ ਪ੍ਰੈਸ ਜੀ।
ਠੀਕ ਹੈ ਜੀ।
ਇਸੇ ਤਰ੍ਹਾਂ ਹੀ ਤਿੰਨ ਤਿੰਨ ਨਾਮ ਬੱਚੇ ਕੱਢਣੇ ਆ ਆਪਾਂ, ਇਸੇ ਤਰ੍ਹਾਂ ਹੀ ਦਿੱਤਾ ਜਾਊਗਾ ਨਾਮ।
ਐਂਟਰੀ ਫੀਸ ਕਿੰਨੀ ਰੱਖੀ ਹੈ?
ਐਂਟਰੀ ਫੀਸ ਪੰਜ ਸੌ ਰੁਪਿਆ ਜੀ, ਤਰਾਜ ਫੀਸ ਹਜ਼ਾਰ ਰੁਪਿਆ ਜੀ।
ਠੀਕ ਹੈ ਜੀ।
ਹਾਂਜੀ।
ਇਹ ਜੇ ਆਪਾਂ ਗੱਲ ਕਰੀਏ ਬਈ, ਇੱਕ ਦਿਨ ਪਹਿਲਾਂ ਆਉਣਾ ਪਊ ਬੰਦੇ ਨੂੰ ਕਿ?
ਨਹੀਂ ਵੀਰੇ, ਕੋਈ ਦੂਰ ਵਾਲਾ ਪਹਿਲਾਂ ਆ ਸਕਦਾ, ਰਹਿਣ ਦਾ ਰੋਟੀ ਦਾ ਪੂਰਾ ਪ੍ਰਬੰਧ ਕਰਿਆ ਜਾਊਗਾ।
ਠੀਕ ਹੈ ਜੀ।
ਤੇ ਉਮੀਦ ਹੈ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਆ ਜੇ ਭੈਣ ਭਾਈ, ਫੈਸਲੇ ਸਹੀ ਹੋ ਜਾਣ। ਕਿਉਂ ਲੇਟ ਆਉਣਗੇ, ਲੇਟ ਹੀ ਫਿਰ ਫੈਸਲੇ ਹੋਣਗੇ, ਰਾਤ ਨੂੰ ਹਨੇਰਾ ਹੋਊਗਾ, ਦਿੱਕਤ ਆਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇੱਕ ਆਪਣੀ ਲੋਕੇਸ਼ਨ ਦੱਸ ਦਿਓ ਜੀ ਮੰਡੀ ਦੀ ਜੀ।
ਪਿੰਡ ਲਹਿਰਾ ਬੇਗਾ ਜੀ, ਜ਼ਿਲ੍ਹਾ ਬਠਿੰਡਾ, ਭੁੱਚੋ ਮੰਡੀ ਕੋਲੇ ਪਿੰਡ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹ ਖੱਬੇ ਆ ਬਰਨਾਲਾ ਰੋਡ ਤੋਂ ਪੰਪ ਆ ਜਾਂਦਾ ਹੈ ਲਹਿਰਾ ਬੇਗੇ, ਇੱਕ ਨਹਾਉਣ ਵਾਲਾ ਬਣਿਆ ਹੋਇਆ ਸਾਡੇ ਫਣ ਫਣ
ਠੀਕ ਹੈ ਜੀ।
ਪੂਲ।
ਸਵਿਮਿੰਗ ਪੂਲ, ਉਹਦੇ ਗੇਟ ਅੰਦਰ ਐਂਟਰੀ ਹੋ ਕੇ ਪਹਿਲੇ ਖੱਬੇ ਹੱਥ ਰਾਹ ਮੁੜਦਾ ਜੀ।
ਠੀਕ ਹੈ ਜੀ।
ਸਿੱਧਾ ਆਪਣੇ ਖੇਤ ਚ ਆਉਂਦਾ। ਉੱਥੇ ਭੈਣਾਂ ਨੂੰ ਭਰਾਵਾਂ ਨੂੰ ਬੇਨਤੀ ਹੈ ਵੀ ਪਹੁੰਚਣ, ਵੱਧ ਤੋਂ ਵੱਧ ਸਹਿਯੋਗ ਕਰੋ। ਤਿਹੱਤਰ ਚਾਰ ਸੌ ਅੱਠ ਤਿਰਾਨਵੇਂ ਪੰਜ ਸੌ ਦਸ ਜੀ।
ਠੀਕ ਹੈ, ਹਰ ਸੋਮਵਾਰ ਲੱਗਦੀ ਹੈ ਵੈਸੇ ਮੰਡੀ?
ਆਏ ਸੋਮਵਾਰ ਵੀਰੇ।
ਠੀਕ ਹੈ।
ਰੋਟੀ ਪਾਣੀ ਦਾ ਪੂਰਾ ਪ੍ਰਬੰਧ ਦਿੱਤਾ ਵੀ ਜਾਊਗਾ ਜੀ, ਸ਼ਾਮ ਤੱਕ ਹੀ ਲੰਗਰ ਪਾਣੀ ਚੱਲੂਗਾ ਜੀ।
ਜਿਹੜਾ ਮੇਲਾ ਇਹ ਆਪਣਾ ਇੱਕ ਦਿਨ ਦਾ ਹੀ ਹੋਊਗਾ ਜੀ?
ਇਹ ਇੱਕ ਦਿਨ ਦਾ ਮੇਲਾ ਹੋਊਗਾ ਜੀ, ਚੌਦਾਂ ਜੁਲਾਈ ਦਿਨ ਸੋਮਵਾਰ।
ਠੀਕ ਹੈ ਜੀ।
ਚੌਦਾਂ ਜੁਲਾਈ ਅਗਲਾ ਮਹੀਨੇ ਜੀ।
ਠੀਕ ਹੈ ਜੀ।
ਸੋਮਵਾਰ ਚੌਦਾਂ ਜੁਲਾਈ ਆਊਗੀ ਜੀ। ਉਹਦੇ ਵੀਰ ਕਹਿੰਦਾ ਵੀ ਮੈਂ ਮੇਲਾ ਕਰਵਾ ਰਿਹਾ ਨੱਕ ਪੁਣੇ ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਸਮਝ ਗਏ ਜੀ? ਦੋ ਦੰਦ ਬੱਕਰੇ ਬੱਕਰੀਆਂ, ਚਾਰ ਦੰਦ ਬੱਕਰੇ ਬੱਕਰੀਆਂ ਤੇ ਛੇ ਤੇ ਅੱਠ ਦੰਦ ਬੱਕਰੇ ਬੱਕਰੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਵਿੱਚ ਇੱਕ ਕਹਿੰਦੇ ਅਸੀਂ ਭੇਡਾਂ ਦਾ ਵੀ ਰੱਖਣਾ ਹੈਗਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਊਗਾ।
ਠੀਕ ਹੈ ਜੀ।
ਉਂਝ ਬੱਕਰੀਆਂ ਦੇ ਵਿੱਚ ਉਹ ਨਹੀਂ ਹੈਗੇ ਮਤਲਬ ਇਨਵੋਲਵ।
ਠੀਕ ਹੈ ਜੀ।
ਤੇ ਮੇਲਾ ਜਿਹੜਾ ਕਦੇ ਅ, ਬੱਕਰੀਆਂ, ਬੱਕਰੇ, ਪੱਠਾਂ ਤੇ ਅ, ਛੋਟੇ ਬੱਕਰਿਆਂ ਦਾ ਜੀ।
ਠੀਕ ਹੈ ਜੀ।
ਸੋ ਮੇਰੇ ਵੀਰ ਅੱਜ ਤੋਂ ਹੀ ਕਰ ਲਓ ਤਿਆਰੀ ਵੀਰੇ, ਚੌਦਾਂ ਜੁਲਾਈ ਦਿਨ ਸੋਮਵਾਰ ਨੂੰ ਬੇਗਾ ਲਹਿਰਾ ਬਾਈ ਲੱਖੀ ਕਰਾ ਰਿਹਾ ਮੇਲਾ ਜੀ। ਠੀਕ ਹੈ, ਵੱਧ ਤੋਂ ਵੱਧ ਪਹੁੰਚ ਕੇ ਆਪੋ ਆਪਣੀ ਬੱਕਰੀਆਂ ਦੀ ਅ, ਜਾਨਵਰਾਂ ਦੀ ਨੁਮਾਇਸ਼ ਲਗਾਓ ਤੇ ਆਪਣਾ ਨਾਮ ਪਾਓ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਕਿਸੇ ਨਾਲ ਕਹਿੰਦੇ ਆ ਇਹ ਇਹ ਕਹਿ ਰਹੇ ਆ ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ। ਜਿਹੜਾ ਫਸਟ ਆਊਗਾ ਫਸਟ, ਸੈਕੰਡ ਆਊਗਾ ਸੈਕੰਡ, ਥਰਡ ਆਊਗਾ ਥਰਡ।
ਠੀਕ ਹੈ ਜੀ।
ਸਿਰਫ ਇਮਾਨਦਾਰੀ ਨਾਲ ਸਾਰੇ ਮਤਲਬ ਅ, ਉਹਦਾ ਨਾਮ ਦਿੱਤਾ ਜਾਊਗਾ।
ਪਹਿਲਾਂ ਸਹੁੰ ਮੈਂ ਖਾਊਂਗਾ ਜੀ, ਦੂਜੀ ਗੱਲ ਕਿਹੜੀ ਕਮੇਟੀ ਹੋਊਗੀ ਉਹਨਾਂ ਤੋਂ ਸਹੁੰ ਖਵਾਊਂਗਾ ਮੈਂ ਵੀ ਕੋਈ ਪਰਖ ਪਣਾ ਨਹੀਂ ਹੋਊਗਾ ਕਿਸੇ ਦਾ ਵੀ।
ਠੀਕ ਹੈ ਜੀ।
ਕਿਹੜੇ ਬੰਦੇ ਵੀਹ ਆਉਣ, ਦਸ ਆਉਣ, ਉਹਨਾਂ ਨੂੰ ਕਿਸੇ ਦਾ ਪੱਖਵਾਜ ਨਹੀਂ ਹੋਊਗਾ।
ਵੀ ਜਾਣੀ ਇਮਾਨਦਾਰੀ ਨਾਲ ਸਾਰੇ ਨਾਮ ਦਿੱਤੇ ਜਾਣਗੇ।
ਹਾਂ।
ਇਮਾਨਦਾਰੀ ਨਾਲ ਬੱਕਰੇ ਬੱਕਰੀਆਂ ਦਾ ਜਿਹੜੀ ਹੈਗਾ ਫਸਟ ਸੈਕੰਡ ਥਰਡ ਹੈ, ਉਹ ਉਹ
ਯਾਰ ਜਿਹਦਾ ਕਰਨਾ ਵੇਖੋ ਲੈ ਜੂ ਯਾਰ।
ਠੀਕ ਹੈ ਜੀ।
ਇਮਾਨਦਾਰੀ ਨਾਲ ਕੱਢੇ ਜਾਣਗੇ, ਨਾ ਕਿ ਕੋਈ ਭੇਦਭਾਵ ਹੋਊਗਾ।
ਇੱਕ ਪਿੰਡ ਦਾ ਜਾਨਵਰ।
ਨਹੀਂ, ਪਿੰਡ ਦਾ ਜਾਨਵਰ ਮੇਲੇ 'ਚ ਕੋਈ ਨਹੀਂ ਪਾਇਆ ਜਾਊਗਾ ਤੇ ਉਹ ਸੁਰੱਖਪਣੇ ਵਿੱਚ ਲਿਆਵਾਂਗੇ।
ਠੀਕ ਹੈ ਜੀ। ਠੀਕ ਹੈ, ਜਿਹਦਾ ਵਧੀਆ ਹੋਊਗਾ ਉਹਦਾ ਮਾਨ ਸਨਮਾਨ ਕੀਤਾ ਜਾਊ।
ਵਧੀਆ ਹੋਊਗਾ, ਹਾਂ, ਨਾਮ 'ਚ ਕੋਈ ਨਹੀਂ ਨਹੀਂ ਆ ਪਿੰਡ ਦਾ ਪਸ਼ੂ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਈ ਕਰ ਲਓ ਨੋਟ ਕਿਰਾਂ, ਲਹਿਰਾ ਬੇਗਾ ਬੱਕਰਾ ਮੰਡੀ ਤੇ
ਹੂੰ।
ਨਾ ਪਿੰਡ ਵਾਲਾ ਨਹੀਂ।
ਚੌਦਾਂ ਜੁਲਾਈ ਨੂੰ ਖੀਰੇ ਪੱਠਾਂ ਤੇ ਬੱਕਰੀਆਂ ਦਾ ਜਿਵੇਂ ਕਹਿੰਦੇ
ਆਪ ਜੀ ਥੋੜੇ ਬੱਚਾ ਆ ਗਿਆ ਬੰਦਾ ਨਾ ਯਾਰ।
ਚੰਗੇ ਬੱਚੇ ਆਪਣੇ ਪਿੰਡ ਯਾਰ, ਮੁੱਢ ਹੈ ਭੈਣ ਜੋ ਬੱਚੇ।
ਆਪਣਾ ਮੇਲਾ ਕਰਵਾਇਆ ਜਾ ਰਿਹਾ ਬਈ।
ਹੂੰ।
ਹਾਂਜੀ ਵੀ ਵੀਰਾਂ ਵੱਲੋਂ ਖਾਣ ਪੀਣ ਦਾ ਲੰਗਰ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੂਗਾ ਜੀ।
ਠੀਕ ਹੈ ਜੀ।
ਕਿਸੇ ਗੱਲ ਦੀ ਕੋਈ ਘਾਟ ਨਹੀਂ ਆਉਣੀ। ਠੀਕ ਹੈ, ਚਾਹ ਦਾ ਲੰਗਰ ਚੌਵੀ ਘੰਟੇ ਜਿੰਨਾ ਚਿਰ ਮੇਲਾ ਰਹੂਗਾ
ਠੀਕ ਹੈ ਜੀ।
ਚਾਹ ਤਾਂ ਖੜੇ ਬੁੱਢਾ ਲੱਸੀ ਲੱਸੀ ਵੀ ਮੈਂ ਲੱਖ ਨਹੀਂ ਯਾਰ।
ਚੱਲੂਗਾ ਲੰਗਰ ਵੀ।
ਅੱਛਾ,
ਆ ਮਿੱਠੂ
ਹਾਂ, ਮੈਂ ਤਾਂ ਉਹਦੇ ਤੜਕੇ ਨਾਲ ਕਾਫੇ ਦੂਰੀ ਹੈਗਾ।
ਤੂੰ ਆਏਗਾ ਫਿਰ ਚਾਚਾ? ਮੈਂ ਅੱਗੇ ਤੈਨੂੰ ਨਾ ਬੁਲਾਇਆ ਹੋਵੇ।
ਨਾ ਮੈਂ ਤਾਂ ਪਹਿਲੋਂ ਹੀ ਆਜੂ।
ਠੀਕ ਹੈ, ਠੀਕ।
ਨਹੀਂ ਬੁਲਾਇਆ ਵਾ ਇਹਨੇ, ਕੱਲੀ ਲੱਸੀ ਪੀਣ ਆਉਣਾ ਹੈ।
ਅੱਛਾ, ਠੀਕ ਹੈ।
ਮੰਡੀ ਇਹਦੀ ਹੈ। ਹਾਂ,
ਲਓ ਬਾਈ, ਸਾਰਿਆਂ ਦਾ ਧੰਨਵਾਦ ਜਿਹੜੇ ਵੀਰ ਇੱਥੇ ਪਹੁੰਚੇ ਨੇ। ਓਕੇ ਵੀਰੇ, ਸਾਰਿਆਂ ਦਾ ਧੰਨਵਾਦ ਜਿਹੜੇ ਆਪਣੇ ਆ ਵੀਡੀਓ ਤੇ ਨੇ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਕੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਬਈ ਬਾਈ ਨੇ ਤੁਹਾਨੂੰ ਦੱਸੀ ਆ ਵੀ ਸੋਮਵਾਰ ਚੌਦਾਂ ਜੁਲਾਈ ਨੂੰ ਮੇਲਾ ਕਰਾ ਰਿਹਾ ਬਾਈ ਦਾ, ਵਧੀਆ ਸਹਿਯੋਗ ਦਿਓ। ਓਕੇ ਵੀਰੇ, ਸਾਰਿਆਂ ਦਾ ਧੰਨਵਾਦ।
ਠੀਕ ਹੈ।